ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੈਂ ਆਪਣੇ YouTube channel ਦੇ ਉੱਤੇ ਨਾ ਮਤਲਬ ਅਲੱਗ-ਅਲੱਗ TOPIC ਦੇ ਉੱਤੇ ਵੀਡੀਓ ਪਾਉਂਦਾ ਵੀ ਤੁਸੀਂ ਇਹ ਕੰਮ ਕਰਕੇ ਤੁਸੀਂ ਘਰੇ ਬੈਠੇ ਪੈਸੇ ਕਮਾ ਸਕਦੇ ਹੋ, Facebook ਤੋਂ, Instagram ਤੋਂ, YouTube ਤੋਂ, Telegram ਤੋਂ, WhatsApp ਤੋਂ, ਹਨਾ। ਤੇ ਉਹਦੇ ਰਿਗਾਰਡਿੰਗ ਨਾ ਮਤਲਬ ਵੀ ਬਹੁਤ ਸਾਰੇ ਸਵਾਲ ਵੀ ਹੁੰਦੇ ਨੇ। ਕਈਆਂ ਭੈਣ ਭਰਾਵਾਂ ਦੇ ਸਵਾਲਾਂ ਦੇ ਜਵਾਬ ਤਾਂ ਮੈਂ ਚਲੋ WhatsApp ਦੇ ਉੱਤੇ ਵੀ ਦੇ ਦਿੰਦਾ, ਫੋਨ ਦੇ ਉੱਤੇ ਵੀ ਮੈਂ ਉਹਨਾਂ ਨੂੰ ਸਮਝਾ ਦਿੰਦਾ। ਸੋ ਮੇਰੀ ਜਿਹੜੀ ਕੋਸ਼ਿਸ਼ ਹੁੰਦੀ ਹੈ ਜੀ, ਉਹ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਯਾਰ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਸਿਖਾਉਣ ਦੀ ਕੋਸ਼ਿਸ਼ ਕਰਾਂ। ਸੋ ਫਿਰ ਵੀ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਹੈ ਨਾ, ਕਈ ਵੀ ਮਤਲਬ ਮੇਰੇ ਸਮਝਾਉਣ ਦੇ ਵਿੱਚ ਕੋਈ ਕਮੀ ਰਹਿ ਜਾਂਦੀ ਹੈ ਜਾਂ ਫਿਰ ਤੁਹਾਡੇ ਸਮਝਣ ਦੇ ਵਿੱਚ ਕੋਈ ਮਤਲਬ ਵੀ ਕਮੀ ਰਹਿ ਜਾਂਦੀ ਹੈ, ਕਿਉਂਕਿ ਮੈਂ ਤਾਂ ਆਪਣੇ ਵੱਲੋਂ ਦੇਖੋ ਪੂਰਾ ਐਫਰਟ ਕਰਦਾ ਵੀ ਮੈਂ ਤੁਹਾਨੂੰ ਯਾਰ ਚੰਗੀ ਤਰ੍ਹਾਂ ਚੀਜ਼ ਸਿਖਾ ਦਾਂ। ਤੇ ਕਈ ਮੇਰੇ ਭੈਣ ਭਰਾਵਾਂ ਦੇ ਮਤਲਬ ਵੀ ਮੈਸੇਜ ਵੀ ਆਉਂਦੇ ਆ ਵੀ ਕਿ ਵੀਰ ਜੀ ਤੁਸੀਂ ਇਸ TOPIC ਦੇ ਉੱਤੇ ਵੀਡੀਓ ਬਣਾਓ, ਵੀਰ ਜੀ ਇਸ TOPIC ਦੇ ਉੱਤੇ ਵੀਡੀਓ ਬਣਾਓ। ਯਾਰ ਕਈ ਵਾਰੀ ਕੀ ਹੁੰਦਾ ਵੀ ਯਾਰ ਉਹ ਗੱਲ ਨਾ ਜਿਹੜੀ ਹੁੰਦੀ ਆ ਮਤਲਬ ਦਿਮਾਗ ਦੇ ਵਿੱਚੋਂ ਸਕਿਪ ਹੋ ਜਾਂਦੀ ਆ, ਕਿਉਂਕਿ ਮਤਲਬ ਲਾਈਫ ਜ਼ਿਆਦਾ ਮਤਲਬ ਬਹੁਤ ਜ਼ਿਆਦਾ ਬਿਜ਼ੀ ਆ, ਕਦੇ ਇੱਧਰ ਜਾਣਾ ਪੈਂਦਾ, ਕਦੇ ਉੱਧਰ ਜਾਣਾ ਪੈਂਦਾ, ਵੀਡੀਓ ਵੀ ਬਣਾਉਣੀ ਪੈਂਦੀ ਆ ਤੇ ਹੋਰ ਕੰਮ ਵੀ ਬਹੁਤ ਸਾਰੇ ਨੇ ਜਿਹੜੇ ਹਨਾ ਦੇਖਣੇ ਪੈਂਦੇ ਆ। ਸੋ ਆਹ ਜਿਹੜੀ ਵੀਡੀਓ ਵਾ ਨਾ, ਇਹ ਤੁਹਾਡੇ ਸਾਰਿਆਂ ਲਈ ਮੈਂ ਤਾਂ ਬਣਾਈ ਆ ਕਿਉਂਕਿ ਤੁਸੀਂ ਸਾਰੇ ਜਿੰਨੇ ਵੀ ਮੇਰੇ ਭੈਣ ਭਰਾ ਮੈਨੂੰ ਪਿਆਰ ਕਰਦੇ ਨੇ, ਮੇਰੀ ਵੀਡੀਓ ਦੇਖਦੇ ਨੇ, ਜਿਨ੍ਹਾਂ ਨੇ ਮੇਰੇ ਚੈਨਲ ਸਬਸਕ੍ਰਾਈਬ ਕੀਤੇ ਹੋਏ ਨੇ ਹਨਾ, ਉਹਨਾਂ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੇ ਵੀ TOPIC ਤੇ ਤੁਸੀਂ ਕਹਿੰਦੇ ਹੋ, ਦੇਖੋ ਘੱਟੋ ਘੱਟ ਮੇਰੀ ਦਸ ਹਜ਼ਾਰ ਦੇ ਕਰੀਬ ਸਬਸਕ੍ਰਾਈਬਰ ਹੋਣ ਵਾਲੇ ਨੇ ਹਨਾ, ਹਰ ਇੱਕ ਵੀਡੀਓ ਤੇ ਦੋ ਤਿੰਨ ਚਾਰ ਹਜ਼ਾਰ ਵਿਊ ਆ ਹੀ ਜਾਂਦਾ ਵਾ, ਕਈ ਵਾਰੀ ਇਸ ਤੋਂ ਘੱਟ ਵੀ ਹੁੰਦੇ ਹੀ ਹੁੰਦੇ ਆ। ਤੇ ਮਤਲਬ ਵੀ ਸਾਰੇ ਤੁਸੀਂ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ ਹੋ, ਤੁਸੀਂ ਨਾ ਸਾਰੇ ਮਤਲਬ ਵੀ ਦੱਸੋ, ਹਰੇਕ ਦੇ ਦਿਮਾਗ ਦੇ ਵਿੱਚ ਕੋਈ ਨਾ ਕੋਈ ਸਵਾਲ ਜ਼ਰੂਰ ਹੁੰਦਾ ਵਾ। ਅਗਰ ਤੁਸੀਂ ਕਹਿੰਦੇ ਵੀ ਮੈਂ ਇਸ TOPIC ਦੇ ਉੱਤੇ ਵੀਡੀਓ ਬਣਾਵਾਂ ਨਾ, ਜਿਹੜੇ ਵੀ TOPIC ਤੇ ਤੁਸੀਂ ਕਹਿੰਦੇ ਹੋ ਵੀ ਵੀਰ ਜੀ ਇਸ TOPIC ਦੇ ਉੱਤੇ ਇੱਕ ਪ੍ਰੋਪਰਲੀ ਵੀਡੀਓ ਬਣਾ ਕੇ ਲੈ ਕੇ ਆਓ, ਤਾਂ ਤੁਸੀਂ ਕੀ ਕਰੋ, ਤੁਸੀਂ ਨਾ ਇਸ ਵੀਡੀਓ ਦੇ ਥੱਲੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰੋ। ਜਿਹਨੇ ਮਤਲਬ ਵੀ ਹਰ ਇੱਕ ਕੋਈ ਕਈ ਕਹਿੰਦਾ ਮਤਲਬ ਇੰਸਟਾਗ੍ਰਾਮ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਓ, ਕੋਈ ਕਹਿੰਦਾ ਫੇਸਬੁੱਕ ਤੇ ਬਣਾ ਕੇ ਲੈ ਕੇ ਆਓ, ਕੋਈ ਕਹਿੰਦਾ ਟੈਲੀਗ੍ਰਾਮ ਦੇ ਉੱਤੇ, ਕੋਈ ਕਹਿੰਦਾ ਮਤਲਬ ਵੀ ਆਪਣੀ ਜਿਹੜਾ ਵੀਡੀਓ ਐਡੀਟਿੰਗ ਕਿਵੇਂ ਕਰੀਦੀ ਆ, ਕੋਈ ਕਹਿੰਦਾ ਵੀ ਚੈਨਲ ਦੀ ਸੈਟਿੰਗ ਕਿਵੇਂ ਕਰੀਦੀ ਆ ਹਨਾ। ਜਿਵੇਂ ਵੀ ਤੁਸੀਂ ਮਤਲਬ ਵੀ ਕਹਿੰਦੇ ਜਿਹੜੀ ਵੀ ਤੁਹਾਨੂੰ ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਹੈਗੀ ਆ, ਤੁਸੀਂ ਇਸ ਵੀਡੀਓ ਦੇ ਥੱਲੇ ਜੀ ਉਹ ਚੀਜ਼ ਲਿਖ ਦਿਓ ਵੀ ਵੀਰ ਜੀ ਇੰਸਟਾਗ੍ਰਾਮ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਓ, ਟੈਲੀਗ੍ਰਾਮ ਦੇ ਉੱਤੇ ਬਣਾ ਕੇ ਲੈ ਕੇ ਆਓ, ਜਾਂ ਫਿਰ ਜਿਹੜਾ ਵੀ TOPIC ਯਾਰ ਤੁਹਾਡੇ ਦਿਮਾਗ ਦੇ ਵਿੱਚ ਹੈਗਾ ਵਾ, ਜਾਂ ਫਿਰ ਮਤਲਬ ਵੀ ਉਹ TOPIC ਜਿਹਦੇ ਉੱਤੇ ਮੈਂ ਅਜੇ ਤੱਕ ਵੀਡੀਓ ਨਹੀਂ ਬਣਾਈ ਹੈਗੀ, ਬਟ ਤੁਸੀਂ ਉਹ ਵੀਡੀਓ ਕਿਸੇ ਹੋਰ ਦੇ ਚੈਨਲ ਤੇ ਦੇਖੀ ਆ, ਚਾਹੇ ਤੁਸੀਂ ਹਿੰਦੀ ਦੇ ਵਿੱਚ ਦੇਖੀ ਆ ਜਾਂ ਫਿਰ ਤੁਸੀਂ ਅੰਗਰੇਜ਼ੀ ਦੇ ਵਿੱਚ ਦੇਖੀ ਆ, ਜਾਂ ਫਿਰ ਆਪਣੇ ਕੋਈ ਪੰਜਾਬੀ ਵੀਰ ਹੈਗਾ ਜਿਹਨੇ ਪੰਜਾਬੀ ਦੇ ਵਿੱਚ ਬਣਾਈ ਆ, ਬਟ ਕੀ ਆ ਵੀ ਤੁਹਾਨੂੰ ਉਹ ਚੀਜ਼ ਬਾਰੇ ਸਮਝ ਨਹੀਂ ਲੱਗੀ ਤੇ ਉਹ ਜਿਹੜੀ ਵੀਡੀਓ ਵਾ ਉਹ ਮੈਂ ਆਪਣੇ ਚੈਨਲ ਤੇ ਨਹੀਂ ਪਾਈ ਹੈਗੀ ਹਨਾ। ਤੁਸੀਂ ਕਹਿੰਦੇ ਵੀ ਮੈਂ ਇਸ TOPIC ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਵਾਂ ਜਿਹੜੀ ਤੁਸੀਂ ਕਿਸੇ ਹੋਰ ਦੇ ਚੈਨਲ ਤੇ ਦੇਖੀ ਆ, ਤਾਂ ਤੁਸੀਂ ਉਹ ਵੀ ਮੈਨੂੰ ਦੱਸ ਸਕਦੇ ਹੋ। ਤੁਸੀਂ ਉਹ ਵੀ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਵੀ ਲਿਖ ਸਕਦੇ ਹੋ, ਜਾਂ ਫਿਰ ਤੁਹਾਡੇ ਸਾਰਿਆਂ ਕੋਲ ਮੇਰਾ ਨੰਬਰ ਹੈਗਾ ਹੀ ਆ, ਤੁਸੀਂ ਮੈਨੂੰ WhatsApp ਵੀ ਤੁਸੀਂ ਕਰ ਸਕਦੇ ਹੋ, ਤੇ ਜਾਂ ਫਿਰ ਤੁਸੀਂ ਮੈਨੂੰ Instagram ਤੇ ਫੋਲੋ ਕਰਕੇ ਮੈਸੇਜ ਵੀ ਕਰ ਸਕਦੇ ਹੋ, ਜਾਂ ਤੁਸੀਂ ਮੈਨੂੰ ਡਾਇਰੈਕਟਲੀ ਮੈਨੂੰ ਸਿੱਧਾ ਫੋਨ ਕਰਕੇ ਵੀ ਤੁਸੀਂ ਮੈਨੂੰ ਕਹਿ ਸਕਦੇ ਹੋ ਕਿ ਵੀਰ ਜੀ ਇਸ TOPIC ਦੇ ਉੱਤੇ ਨਾ ਮਤਲਬ ਵੀ ਪ੍ਰੋਪਰਲੀ ਇੱਕ ਵੀਡੀਓ ਬਣਾ ਕੇ ਲੈ ਕੇ ਆਓ। ਸੋ ਮੈਂ ਤੁਹਾਨੂੰ ਕਮੈਂਟ ਕਰਨ ਨੂੰ ਤਾਂ ਕਿਹਾ ਵਾ ਕਿਉਂਕਿ ਜਦੋਂ ਤੁਸੀਂ ਕਮੈਂਟ ਕਰ ਦੋਗੇ ਵੀਡੀਓ ਦੇ ਥੱਲੇ ਤਾਂ ਉਹਦੇ ਵਿੱਚ ਐਂ ਵੀ ਕਮੈਂਟ ਮੈਂ ਕਿਸੇ ਟਾਈਮ ਵੀ ਆਪਣੀ ਵੀਡੀਓ ਨੂੰ ਓਪਨ ਕਰਕੇ ਨਾ ਮੈਂ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹ ਲਾਂਗਾ ਵੀ ਕਿਹੜੇ ਕਿਹੜੇ TOPIC ਦੇ ਮਤਲਬ ਮੈਂ ਵੀਡੀਓ ਬਣਾ ਕੇ ਲੈ ਕੇ ਆਉਣੀ ਆ। ਜਿੰਨੇ ਵੀ ਤੁਹਾਡੇ ਕਮੈਂਟ ਆਉਣਗੇ, ਉਹ ਮੈਂ ਸਾਰੇ ਇੱਕ ਵਾਰੀ ਮੈਂ ਕਾਪੀ ਦੇ ਉੱਤੇ ਲਿਖ ਲਾਂਗਾ ਤੇ ਉਹ ਕੱਲੇ ਕੱਲੇ TOPIC ਮੈਂ ਕਵਰ ਕਰਦਾ ਜਾਵਾਂਗਾ ਤੇ ਕੱਲੇ ਕੱਲੇ TOPIC ਦੇ ਉੱਤੇ ਮੈਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗਾ। ਉਹ ਜਿਹੜੇ ਵੀ TOPIC ਤੇ ਮੈਂ ਵੀਡੀਓ ਬਣਾਵਾਂਗਾ ਜੀ, ਮੇਰੀ ਪੂਰੀ ਕੋਸ਼ਿਸ਼ ਹੋਊਗੀ ਵੀ ਉਹਨੂੰ ਮੈਂ ਚੰਗੀ ਤਰ੍ਹਾਂ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂ ਪੂਰੀ ਡੀਪਲੀ। ਪਹਿਲਾਂ ਮੈਂ ਉਹਦੀ ਚੰਗੀ ਤਰ੍ਹਾਂ ਸਰਚ ਕਰਾਂਗਾ ਵੀ ਉਹ ਜਿਹੜਾ TOPIC ਤੁਸੀਂ ਮੈਨੂੰ ਦੱਸਿਆ ਵਾ, ਉਹ ਕਿਵੇਂ ਕੰਮ ਕਰਦਾ, ਉਹਦਾ ਕੀ ਆ, ਵੀ ਉਹਦੇ ਕਿਵੇਂ ਤੁਹਾਨੂੰ ਪੈਸੇ ਮਿਲਣਗੇ। ਉਹ ਪ੍ਰੋਪਰਲੀ ਪ੍ਰੋਪਰਲੀ ਪਹਿਲਾਂ ਮੈਂ ਉਹਦੀ ਚੰਗੀ ਤਰ੍ਹਾਂ ਰਿਸਰਚ ਕਰਾਂਗਾ, ਉਹਦੀ ਪੂਰੀ ਜਾਣਕਾਰੀ ਲੈ ਕੇ ਪੂਰਾ ਚੰਗੀ ਤਰ੍ਹਾਂ ਡੀਪਲੀ, ਤੇ ਫਿਰ ਮੈਂ ਉਸ ਤੋਂ ਬਾਅਦ ਮੈਂ ਉੱਤੇ ਵੀਡੀਓ ਬਣਾਵਾਂਗਾ ਤੇ ਤੁਹਾਡੇ ਵਾਸਤੇ ਮੈਂ ਉਹ ਵੀਡੀਓ ਲੈ ਕੇ ਆਵਾਂਗਾ। ਅਗਲਾ ਜਿਹੜਾ ਆਪਣਾ ਹਫਤਾ, ਉਹ ਜਿਹੜੀ ਵੀਡੀਓ ਆਉਣਗੀਆਂ, ਉਹ ਇਸੇ TOPIC ਦੇ ਉੱਤੇ ਆਉਣਗੀਆਂ। ਜਿੰਨੇ ਤੁਸੀਂ ਵੀਡੀਓ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਕਮੈਂਟ ਕਰੋਗੇ, ਉਹੀ ਮੈਂ ਉਸ TOPIC ਦੇ ਉੱਤੇ ਵੀਡੀਓ ਬਣਾ ਕੇ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਵਾਂਗਾ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਜਿਹੜੇ ਵੀ TOPIC ਤੇ ਤੁਸੀਂ, ਜਿੰਨੇ ਵੀ TOPIC ਤੇ ਤੁਸੀਂ ਕਹਿੰਦੇ ਹੋ, ਚਾਹੇ ਮੇਰਾ ਵੀਰ ਆ, ਚਾਹੇ ਮੇਰੀ ਭੈਣ ਆ, ਜਿਹੜੀ ਵੀ ਮੇਰੀ ਭੈਣ ਕਹਿੰਦੀ ਵੀਰ ਜੀ ਤੁਸੀਂ ਇਸ TOPIC ਤੇ ਵੀਡੀਓ ਬਣਾਓ, ਜਾਂ ਮੇਰਾ ਵੀਰ ਕਹਿੰਦਾ ਵਾ ਹਨਾ, ਤੁਸੀਂ ਬਸ ਚੁੱਪ ਕਰਕੇ ਤੁਸੀਂ ਇੱਕ ਕਮੈਂਟ ਕਰ ਦਿਓ ਥੱਲੇ ਕਿ ਵੀਰ ਜੀ ਇਸ TOPIC ਦੇ ਉੱਤੇ ਤੁਸੀਂ ਵੀਡੀਓ ਬਣਾਓ ਵੀ ਸਾਨੂੰ ਇਹ ਚੀਜ਼ ਦੀ ਜ਼ਰੂਰਤ ਆ। ਸੋ ਮੈਂ ਪੂਰੀ ਕੋਸ਼ਿਸ਼ ਕਰਾਂਗਾ ਵੀ ਉਹਨੂੰ ਪੂਰਾ ਸਰਚ ਕਰਕੇ ਤੁਹਾਡੇ ਵਾਸਤੇ ਮੈਂ ਵੀਡੀਓ ਲੈ ਕੇ ਆਵਾਂ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਸੀਗਾ ਜੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।